Star A G news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ star AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਸਨ ਗੁਰੂ ਸਾਡੇ ਖਾਤਰ ਦੇਸ਼ ਲਈ ਦੁੱਖ ਉਠਾਏ ਜਿਨ੍ਹਾਂ, ਕੀਤੀ ਸੀ ਨਾ ਹੱਸ ਕੇ ਰੇ ਸਿੰਘ, ਤੱਤੇ ਰੇਤੇ ਸੀਸ ਦੇ ਪਏ ਜਿਨ੍ਹਾਂ।
ਸੂਹਾ ਸੋ ਪਛਾਨੀਏ ਜੋ ਲਵੇ ਦੇਣਗੇ ਦਾ। ਪੁਰਜਾ ਪੁਰਜਾ ਕੱਟ ਮਰੇ ਕਬੂ ਨ ਛੱਡੇ ਖੇਤ, ਸਿੱਖ ਕੌਮ ਦੇ ਹਿੱਸੇ ਆਇਆ ਤੇ ਰੱਖਿਆ ਲਈ ਮਰਨਾ ਮਰ ਜਾਣਾ, ਮਰ ਜਾਣਾ ਪਰ ਅਸੀਂ ਨਾ ਕਰਨੀ, ਭਾਵੇਂ ਬਣ ਪਰਵਾਨੇ ਸੜਨਾ। ਇੱਕ ਭਗਤਾ ਹੈ ਰਾਜ ਭਾਗ ਦਾ, ਇੱਕ ਭਗਤਾ ਫਾਂਸੀ ਦਾ, ਇਹਨਾਂ ਦੋ ਭਗਤਾਂ ਉੱਤੇ ਸਿੱਖਾਂ ਜਾਂ ਬਹਿਣਾ ਜਾਂ ਚੜਨਾ।
ਸਰਤਾਜ ਸ਼ਹੀਦਾਂ ਦੇ ਤੱਕ ਅਰਦਾਸ ਨੇ ਤੇਰੀ, ਵਿੱਚ ਆ ਕੇ ਸੰਗਤ ਦੇ ਰੱਖ ਲਈ ਲਾਜ ਮਾਲਕਾ ਮੇਰੀ।
ਤਾਰਨ ਲਈ ਦੁਖੀਆਂ ਨੂੰ, ਤਾਰਨ ਲਈ ਦੁਖੀਆਂ ਨੂੰ ਦਿੱਤਾ ਜਨਮ ਇਸ ਮਾਤਾ ਪਾਨੀ, ਕੌਮੀ ਪਰਵਾਨਿਆਂ ਨੇ ਕੀਤੀ ਦੇਸ਼ ਉੱਤੋਂ ਕੁਰਬਾਨੀ।
ਸਰਤਾਜ ਸ਼ਹੀਦਾਂ ਦੇ ਤੱਕ ਅਰਦਾਸ ਨੇ ਤੇਰੀ, ਵਿੱਚ ਆ ਕੇ ਸੰਗਤ ਦੇ ਰੱਖ ਲਈ ਲਾਜ ਮਾਲਕਾ ਮੇਰੀ।
ਤਾਰਨ ਦੁਖੀਆਂ ਨੂੰ ਦਿੱਤਾ ਜਨਮ ਇਸ ਮਾਤਾ ਪਾਨੀ, ਕੌਮੀ ਪਰਵਾਨਿਆਂ ਨੇ ਕੀਤੀ ਦੇਸ਼ ਉੱਤੋਂ ਕੁਰਬਾਨੀ।
ਵਿੱਚ ਜਾ ਕੇ, ਵਿੱਚ ਜਾ ਕੇ ਮੁੰਡੇ ਦੇ ਕੀਤਾ ਜਾਗਰੋਂ ਕਲਿਆਣ, ਕਹਿੰਦਾ ਸਿੱਖ ਤੇਰੇ ਤੇ ਅੱਜ ਵੀ ਵਰਤ ਗਏ ਨੇ ਪਾਲੇ।
ਆ ਦਿੱਤਾ ਚਰਨਾਂ ਤੇ, ਆ ਦਿੱਤਾ ਚਰਨਾਂ ਤੇ ਰਾਜ ਹੈ ਕਰਦਾ ਪਰਿਆ, ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸ ਤਰਿਆ।
ਸਮਾਨਤ ਸਮਾਨਤ ਮਿਸਲ ਸੇਵਾ ਜਦੋਂ ਤੁਸਾਂ ਦੀ ਕੀਤੀ, ਉਹ ਗੁਰ ਦੀ ਜਾਣ ਗਿਆ ਜਿਹੜੀ ਰਾਤ ਸਾਧ ਬੈਠੀ।
ਇਹ ਕੱਲ ਕਰਦਿਆਂ ਦੇ, ਇਹ ਕੱਲ ਕਰਦਿਆਂ ਦੇ, ਤੁਸਾਂ ਵੇਖ ਗਿਆ ਨਾ ਚੜਿਆ। ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸ ਤਰਿਆ।
ਹਰੀ ਸਿੰਘ ਦੀ ਕੰਧ ਸੁਪਨੇ ਵਿੱਚ ਚੜਾਸੀ, ਇਹ ਕੰਧਵਾ ਕਰਨਾ ਦਿੱਤੀ ਮਰਨ ਤੁਸਾਂ ਦੇ ਲਾਸੀ।
ਸੁਪਨੇ ਵਿੱਚ ਰਾਜੇ ਦਾ, ਸੁਪਨੇ ਵਿੱਚ ਰਾਜੇ ਦਾ, ਬੀਤਿਆ ਜਨਮ ਚੰਡਾਲਾ ਕਰਿਆ। ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸ ਤਰਿਆ।
ਬਾਣੀ ਦਾ ਜਾਗ ਵਸਾ, ਬਾਣੀ ਦਾ ਜਾਗ ਵਸਾ, ਸੋਹਣਾ ਗੁਰੂ ਗ੍ਰੰਥ ਬਣਾਇਆ, ਸੋਹਣਾ ਗੁਰੂ ਗ੍ਰੰਥ ਬਣਾਇਆ। ਉਸ ਹੀ ਗੁਰਬਾਣੀ ਨੇ ਪੜਦਾ ਸੁਣਦਾ ਗਿਆ ਪੜਾਇਆ।
ਸੁਣ ਗੁਰ ਕੀ ਬਾਣੀ ਨੂੰ, ਸੁਣ ਗੁਰ ਕੀ ਬਾਣੀ ਨੂੰ, ਤੁਮ ਦਸ਼ੀ ਜਾਂਦਾ ਚੜਿਆ। ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸ ਤਰਿਆ।
ਸ਼ਹੀਦਾਂ ਨੂੰ ਜਨਮ ਦਿੱਤਾ, ਸਰ ਤੇ ਲੈ ਕੇ ਆਸਣ ਰਾਜ, ਸਰ ਤੇ ਲੈ ਕੇ ਆਸਣ ਰਾਜ, ਮਿੱਠਾ ਮੰਨਿਆ ਭਾਣੇ ਨੇ ਪੱਥਰ ਸੀਸ ਝੁਕਾ ਕੇ।
ਇਹ ਕੱਲ ਕਰਦਿਆਂ ਦੇ, ਇਹ ਕੱਲ ਕਰਦਿਆਂ ਦੇ, ਤੁਸਾਂ ਵੇਖ ਗਿਆ ਨਾ ਚੜਿਆ। ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸ ਤਰਿਆ।
ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧੜ ਤੜੀ ਗੜੀ ਗੜੀ ਆਓ। ਇਕ ਮਾਰਗ ਪੈਰ ਧਰੀਜੇ, ਸਿਰ ਲੀਜੇ ਕਾਨ ਨਾ ਦੀਜੇ। ਅਗਨ ਮਹਾ।
ਰਹਿਬਰ, ਮਹਾਨ ਗੁਰੂ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਦਾ ਪ੍ਰਕਾਸ਼ ਬੀਬੀ ਭਾਨੀ ਜੀ ਦੀ ਕੁੱਖੋਂ ਪੰਦਰਾਂ ਸੌ ਤਰੇਹਠ ਨੂੰ ਗੋਇੰਦਵਾਲ ਦੀ ਪਾਵਨ ਪਵਿੱਤਰ ਧਰਤੀ ਤੇ ਹੋਇਆ, ਜਿਨ੍ਹਾਂ ਦੀ ਸ਼ਹਾਦਤ ਸੋਲਾਂ ਸੌ ਛੇ ਨੂੰ ਹੋਈ। ਸਾਧ ਸੰਗਤ, ਔਰ ਉਹਨਾਂ ਦੇ ਸ਼ਹੀਦੀ ਦੇ ਕਾਰਨ ਉਹਨਾਂ ਦੇ ਗੁਰੂ ਘਰ ਦੇ ਜਿਹੜੇ ਜਿਹੜੇ ਜੋਖੀ ਨੇ, ਉਹ ਆਪ ਜੀ ਦੇ ਨਾਲ ਵਿਚਾਰਾਂ ਸਾਂਝੀਆਂ ਕਰਨ ਵਾਸਤੇ ਸਭ ਤੋਂ ਪਹਿਲਾਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਦਾ ਨਿੱਘ ਮਾਣ ਰਹੇ ਗੁਰੂ ਪਿਆਰੇ ਖਾਲਸਾ ਜੀ, ਬਹੁਤ ਵੱਡੇ ਭਾਗਾਂ ਵਾਲੇ ਹੋ। ਆਪ ਜੀ ਨੇ ਸਭ ਤੋਂ ਪਹਿਲਾਂ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾਂ ਦੇ ਮਾਂ ਬਾਪ ਨੂੰ ਮੁੱਖ ਰੱਖਦਿਆਂ ਇਲਾਹੀ ਬਾਣੀ ਰੱਬੀ ਬਾਣੀ ਦੇ ਕੀਰਤਨ ਸਰਵਣ ਕੀਤੇ ਹਨ। ਉਸ ਤੋਂ ਪਹਿਲਾਂ ਆਪ ਜੀ ਨੇ ਸਤਿਗੁਰੂ ਗੁਰਬਾਣੀ ਪਾਤਸ਼ਾਹ ਮਹਾਰਾਜ ਨਾਮੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਭੋਗਾਂ ਦੇ ਸ਼ਲੋਕ ਸਰਵਣ ਕਰਕੇ ਰਸ ਮਾਣਿਆ ਹੈ। ਆਜੋ ਆਪਣੇ ਸਮੇਂ ਦੇ ਵਿੱਚ ਉਸ ਮਹਾਨ ਗੁਰੂ ਦੀ ਸ਼ਹਾਦਤ ਸਾਂਝੀ ਕਰਨ ਤੋਂ ਪਹਿਲਾਂ ਅਸ਼ੀਰਵਾਦ ਦਿਓ, ਝੁਕਾਓ ਸੀਸ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ। ਬੜੇ ਅਦਬ ਦੇ ਨਾਲ ਕੁਝ ਕਹਿਣ ਦੀ ਆਗਿਆ ਦਿਓ। ਕਹਿ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਸਰਦਾਰ ਪਰਮਿੰਦਰ ਸਿੰਘ ਜੀ, ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬਾਨ ਨੇ, ਉਹਨਾਂ ਦਾ, ਉਹਨਾਂ ਦੇ ਨਾਲ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਦਾ ਹਾਂ, ਜੋ ਹਰ ਸਾਲ ਹੀ ਦਾਸ ਨੂੰ ਆਪ ਸਿੱਖ ਸੰਗਤਾਂ ਦੇ ਦਰਸ਼ਨ ਕਰਵਾਉਂਦੇ ਹਨ। ਸਾਧ ਸੰਗਤ, ਐਡਾ ਵੱਡਾ ਮਹਾਨ ਗੁਰੂ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਪਰ ਸੰਗਤਾਂ ਦੀ ਗਿਣਤੀ ਬੜੀ ਥੋੜ੍ਹੀ ਹੈ। ਗੁਰੂ ਕਿਰਪਾ ਕਰੇ, ਜਿਹੜੀਆਂ ਵੀ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਬਾਹਰ ਥੱਲੇ ਸੇਵਾ ਕਰ ਰਹੀਆਂ ਹਨ, ਉਹ ਧੰਨ ਭਾਗ ਹੈ। ਤੇ ਜਿਹੜੇ ਬਾਕੀ ਸੰਗਤਾਂ ਨੇ, ਉਹਨਾਂ ਨੂੰ ਬੇਨਤੀ ਹੈ, ਆਓ ਗੁਰੂ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਬੈਠ ਕਰਕੇ ਗੁਰੂ ਦੇ ਇਤਿਹਾਸ ਦਾ ਰਸ ਮਾਣੀਏ। ਸਾਧ ਸੰਗਤ, ਉਹ ਬੀਬੀ ਭਾਨੀ ਦਾ ਲਾਲ। ਸਾਧ ਸੰਗਤ, ਜਦੋਂ ਆਪਾਂ ਧੀ ਵਾਸਤੇ ਵਰ ਲੱਭਣ ਜਾਂਦੇ ਹਨ, ਹਰ ਇੱਕ ਮਾਪੇ ਇਹੋ ਹੀ ਸੋਚਦੇ ਨੇ ਧੀ ਵਾਸਤੇ ਵਰ ਚੰਗਾ ਲੱਭ ਜਾਏ। ਪਰ ਸਾਧ ਸੰਗਤ ਆਪਾਂ ਕੀ ਵੇਖਦੇ ਆ? ਇਹ ਵੇਖਦੇ ਆ ਲੜਕੇ ਦੇ ਚੰਗੇ ਮਕਾਨ ਪਏ ਹੋਏ ਨੇ, ਚੰਗੀ ਜ਼ਮੀਨ ਹੈ, ਚੰਗੀਆਂ ਘਰ ਦੇ ਵਿੱਚ ਮੱਝਾਂ ਬੱਧੀਆਂ ਹੋਈਆਂ ਨੇ, ਸਭ ਕੁਝ ਆਪਾਂ ਵੇਖ ਆਉਣੇ ਕਿ ਬੜਾ ਚੰਗਾ ਏ। ਪਰ ਆਪਾਂ ਲੜਕੇ ਵੱਲ ਨਹੀਂ ਦੇਖਦੇ, ਉਸ ਜਾਇਦਾਦ ਵੱਲ ਵੇਖ ਕੇ ਆਪਾਂ ਬੱਚੀ ਦੀ ਸ਼ਾਦੀ ਕਰ ਦੇਣੇ ਆ। ਪਰ ਪਤਾ ਉਦੋਂ ਲੱਗਦਾ ਏ ਜਦੋਂ ਉਹ ਬੱਚੀ ਜਾ ਕੇ ਘਰ ਵੇਖਦੀ ਹੈ। ਅੱਜ ਦੇ ਸਮਾਜ ਦੇ ਵਿੱਚ ਬੱਚੇ ਚਿੱਟੇ ਦੇ ਨਾਲ, ਇਹ ਇੱਕ ਪਰਿਵਾਰ ਦੀ ਗੱਲ ਹੈ ਸਾਧ ਸੰਗਤ, ਜਿਸ ਨੇ ਮੇਰੇ ਨਾਲ ਸਾਂਝੀ ਕੀਤੀ ਤੇ ਅਰਦਾਸ ਕਰਵਾਈ ਸੀ ਕਿ ਬਾਬਾ ਜੀ, ਜਥੇਦਾਰ ਜੀ, ਅਸੀਂ ਲੜਕੀ ਦੇ ਵਰ ਵਾਸਤੇ ਜਾ ਰਹੇ ਹਾਂ, ਇਹ ਅਰਦਾਸ ਬੇਨਤੀ ਕਰਿਓ ਕਿ ਵਰ ਚੰਗਾ ਲੱਭ ਜਾਵੇ। ਸੋ ਮੈਂ ਆਪ ਜੀ ਦੇ ਨਾਲ ਇਹ ਤਾਂ ਗੱਲ ਸਾਂਝੀ ਕੀਤੀ ਹੈ ਕਿ ਆਪਾਂ ਨੂੰ ਲੜਕਾ ਕਿਹੋ ਜਿਹਾ ਲੱਭਣਾ ਚਾਹੀਦਾ ਹੈ। ਆਓ ਬੈਠੇ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਮਹਿਲ, ਉਹਨਾਂ ਨੇ ਆਖਿਆ ਬੀਬੀ ਭਾਨੀ ਜਵਾਨ ਹੈ, ਇਹਦੇ ਵਾਸਤੇ ਆਪਾਂ ਵਰ ਲੱਭਣਾ ਹੈ। ਪਰ ਆਖਿਆ ਵਰ ਕਿਹੋ ਜਿਹਾ ਹੋਵੇ? ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਜੇਠੇ ਦੇ ਰੂਪ ਦੇ ਵਿੱਚ ਘੁੰਗਣੀਆਂ ਵੇਚਦੇ ਸਨ, ਸੇਵਾ ਕਰ ਰਹੇ ਸਨ। ਆਖਿਆ ਸੁਆਮੀ ਜੀ ਵਰ ਇਹੋ ਜਿਹਾ ਲੜਕਾ ਹੋਵੇ। ਹੁਣ ਸਾਧ ਸੰਗਤ ਪਾਤਸ਼ਾਹ ਸਮਰੱਥ ਗੁਰੂ ਜਾਣਦੇ ਨੇ ਇਹੋ ਜਿਹਾ ਲੜਕਾ ਇਹੀ ਹੈ। ਇਹ ਨਹੀਂ ਵੇਖਿਆ ਮਹਾਰਾਜ ਜੀ ਨੇ ਆਖਿਆ ਆਪਣੇ ਮਹਿਲਾਂ ਨੂੰ ਵੀ ਇਹ ਲੜਕਾ ਯਤੀਮ ਹੈ, ਇਹਦੇ ਮਾਪੇ ਹੈ ਨਹੀਂ, ਇਹਦੀ ਕੋਈ ਕਮਾਈ ਨਹੀਂ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦਾ, ਗਰੀਬ ਹੈ, ਪਰ ਉਹਦੇ ਗੁਣ ਵੇਖੇ। ਗੱਜ ਕੇ ਕਹੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਵਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਦਿੱਤਾ। ਸਾਧ ਸੰਗਤ ਸਮਾਂ ਲੰਘਦਾ ਗਿਆ। ਇੱਕ ਦਿਨ ਬੀਬੀ ਭਾਨੀ ਜੀ ਆਏ ਨੇ ਆਪਣੇ ਪਿਤਾ ਜੀ ਦੇ ਕੋਲ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਆਪਣੇ ਪਿਤਾ ਜੀ ਦਾ ਇਸ਼ਨਾਨ ਕਰਵਾਉਣ ਲੱਗੇ ਨੇ। ਬਿਰਧ ਸੰਤ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜਦੋਂ ਇਸ਼ਨਾਨ ਕਰਾ ਰਹੇ ਸਨ ਤਾਂ ਪੀੜ੍ਹੀ ਦਾ ਪਾਵਾ ਟੁੱਟ ਗਿਆ ਤੇ ਉਸ ਵੇਲੇ ਬੀਬੀ ਭਾਨੀ ਜੀ ਨੇ ਆਪਣਾ ਪੈਰ ਥੱਲੇ ਦੇ ਦਿੱਤਾ। ਉਸ ਪੈਰ ਦੇ ਵਿੱਚ ਕਿੱਲ ਖੁੱਭਿਆ, ਖੂਨ ਲੱਗ ਪਿਆ। ਦੇਖਿਆ ਪਾਤਸ਼ਾਹ ਮਹਾਰਾਜ ਜੀ ਨੇ ਇਹ ਪਾਣੀ ਲਾਲ ਹੈ। ਪੁੱਛਿਆ, ਆਖਿਆ ਪਿਤਾ ਜੀ ਤੁਸੀਂ ਇਸ਼ਨਾਨ ਕਰੋ, ਬਾਅਦ ਵਿੱਚ ਦੱਸਦੇ ਆ। ਪਤਾ ਲੱਗਾ ਏ ਪੈਰ ਦੇ ਵਿੱਚ ਕਿੱਲ ਖੁੱਭਿਆ ਏ। ਪਾਤਸ਼ਾਹ ਮਹਾਰਾਜ ਕਹਿਣ ਲੱਗੇ ਬੇਟਾ ਭਾਨੀ, ਐਡੀ ਵੱਡੀ ਸੇਵਾ, ਇੰਨਾ ਕਸ਼ਟ, ਮੰਗ ਕੀ ਮੰਗਦੇ ਜੇ? ਸਾਧ ਸੰਗਤ ਆਓ ਉਸ ਵੇਲੇ ਬੀਬੀ ਭਾਨੀ ਨੇ ਕੀ ਮੰਗਿਆ? ਆਖਿਆ ਪਾਤਸ਼ਾਹ ਬੈਠੇ ਹੋ ਤੇ ਗੁਰ ਕਾ ਗੱਦੀ ਘਰ ਦੀ ਘਰ ਵਿੱਚ ਰਹਿ ਜਾਵੇ।
ਧੰਨ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ। ਸਾਧ ਸੰਗਤ, ਗੁਰੂ ਅਮਰਦਾਸ ਮਹਾਰਾਜ ਜੀ ਨੇ ਬੀਬੀ ਭਾਨੀ ਜੀ ਦੇ ਸੀਨੇ ਉੱਤੇ ਹੱਥ ਰੱਖ ਕੇ ਆਉਣ ਵਾਲਾ ਭਵਿੱਖ ਸਾਰਾ ਦੱਸਿਆ ਕਿ ਮਾਤਾ ਜੀ ਨੇ ਆਖਿਆ ਇਹ ਮੈਨੂੰ ਪ੍ਰਵਾਨ ਹੈ। ਸਾਧ ਸੰਗਤ, ਆਓ ਮੇਰੇ ਪਾਤਸ਼ਾਹ ਮਹਾਰਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਗੋਇੰਦਵਾਲ ਦੀ ਧਰਤੀ ਤੇ ਪੰਦਰਾਂ ਸੌ ਤਰੇਹਠ ਨੂੰ ਹੋਇਆ ਏ। ਇਹ ਭੱਟਾਂ ਨੇ ਵੀ ਬ੍ਰਹਮ ਤੋਂ ਗਿਆਨ ਗੁਰੂ ਪਾਤਸ਼ਾਹ ਮਹਾਰਾਜ ਨੂੰ ਦੱਸਿਆ ਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੇਅੰਤ ਅਸੀਸਾਂ ਦਿੱਤੀਆਂ ਨੇ। ਦੋਹਤਾ ਗੁਰੂ ਕਾ ਪੋਤਾ ਗੁਰੂ ਪਾਤਸ਼ਾਹ ਮਹਾਰਾਜ ਆਪਣੇ ਪਿਤਾ ਗੁਰੂ ਰਾਮਦਾਸ ਜੀ ਦੀ ਛਤਰ ਛਾਇਆ ਹੇਠ ਪਲੇ ਨੇ, ਸਵਾਰ ਹੋਏ ਮੇਰੇ ਪਾਤਸ਼ਾਹ ਮਹਾਰਾਜ। ਸਾਧ ਸੰਗਤ, ਭਾਵੇਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਤਿੰਨ ਪੁੱਤਰ ਸਨ, ਸਭ ਤੋਂ ਵੱਡੇ ਪ੍ਰਿਥੀ ਚੰਦ, ਉਹਨਾਂ ਤੋਂ ਛੋਟੇ ਮਹਾਦੇਵ ਤੇ ਸਭ ਤੋਂ ਛੋਟੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ। ਇਹਨਾਂ ਨੂੰ ਗੱਦੀ ਗੱਦੀ ਗੁਰਦੱਤਾ ਗੱਦੀ ਦੇ ਯੋਗ ਸਮਝ ਕੇ ਮੇਰੇ ਪਾਤਸ਼ਾਹ ਮਹਾਰਾਜ ਜੀ ਨੇ ਇਹਨਾਂ ਨੂੰ ਗੁਰਤਾ ਗੱਦੀ ਦਿੱਤੀ ਹੈ। ਮੇਰੇ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਗੋਇੰਦਵਾਲ ਦੀ ਧਰਤੀ ਦੇ ਉੱਤੋਂ ਸ਼ੁਰੂ ਕੀਤਾ ਹੈ। ਮੇਰੇ ਪਾਤਸ਼ਾਹ ਮਹਾਰਾਜ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਬੜਾ ਸਿੱਖੀ ਦਾ ਪ੍ਰਚਾਰ ਵੱਧ ਰਿਹਾ ਹੈ ਸਾਧ ਸੰਗਤ। ਪਰ ਉਸ ਵੇਲੇ ਦੇ ਗੁਰੂ ਘਰ ਦੇ ਜਿਹੜੇ ਦੋਖੀ ਸਨ, ਜਿਹੜੇ ਸਖੀ ਸਰਵੀਏ ਸਨ, ਇਹ ਵੀ ਵਿਰੋਧਤਾ ਕਰਦੇ ਸਨ। ਸ਼ੇਖ ਸੂਬਾ ਸਰਹੰਦੀ ਇਹ ਵੀ ਬੜਾ ਦੋਖੀ ਹੈ ਮਹਾਰਾਜ ਦਾ, ਇਹ ਵੀ ਸਿੱਖੀ ਨੂੰ ਵੱਧਦਾ ਹੋਇਆ ਵੇਖ ਕੇ ਜਰ ਨਹੀਂ ਸਕਦਾ। ਪਰ ਵਿਰੋਧੀ ਜਿਹੜੇ ਸਾਧ ਸੰਗਤ, ਆਪਾਂ ਇਤਿਹਾਸ ਪੜ੍ਹਦੇ ਆ ਕਿ ਚੰਦੂ ਨੇ ਗੁਰੂ ਪਾਤਸ਼ਾਹ ਮਹਾਰਾਜ ਨੂੰ ਤਸੀਹੇ ਦਿੱਤੇ। ਚੰਦੂ ਦੇ ਵਿੱਚ ਇੰਨੀ ਤਾਕਤ ਨਹੀਂ ਤਸੀਹੇ ਦੇਣ ਦੀ। ਇਹ ਦੋਖੀ ਜਿਹੜੇ ਹੈ, ਚੰਦੂ ਵੀ ਦੋਖੀ ਹੈ, ਪਰ ਉਹ ਘਰੇਲੂ ਆ, ਉਹ ਘਰੇਲੂ ਲੜਾਈ ਹੈ, ਉਹਦੀ ਉਹਦੀ ਲੜਕੀ ਦਾ ਰਿਸ਼ਤਾ ਨਹੀਂ ਪ੍ਰਵਾਨ ਹੋਇਆ ਤੇ ਇਹ ਇਹਦੇ ਸੰਬੰਧ ਦੇ ਵਿੱਚ ਨਹੀਂ ਗੁਰੂ ਪਾਤਸ਼ਾਹ ਨੇ ਸ਼ਹੀਦੀ ਪਾਈ। ਸਾਧ ਸੰਗਤ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੇ ਵੇਖਿਆ ਸਖੀ ਸਰਵੀਆਂ ਦਾ ਬੜਾ ਜ਼ੋਰ ਹੈ ਤਰਨਤਾਰਨ ਦੇ ਇਲਾਕੇ ਦੇ ਵਿੱਚ। ਇੱਥੇ ਮੇਰੇ ਪਾਤਸ਼ਾਹ ਮਹਾਰਾਜ ਜੀ ਨੇ ਤਰਨਤਾਰਨ ਨੂੰ ਵਸਾਇਆ ਹੈ। ਇਹ ਸਿੱਖੀ ਦਾ ਪ੍ਰਚਾਰ ਕਿੰਨਾ ਵੱਧ ਗਿਆ। ਉਹ ਮੀਆਂ ਮੀਰ ਵਰਗੇ ਵੀ ਗੁਰੂ ਪਾਤਸ਼ਾਹ ਮਹਾਰਾਜ ਦੇ ਆ ਕੇ ਸਿੱਖ ਬਣ ਗਏ। ਸਾਧ ਸੰਗਤ, ਭਾਈ ਮੰਝ ਵਰਗੇ ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਕਬਰਾਂ ਬਣਾਈਆਂ ਹੋਈਆਂ ਸਨ, ਉਹਨਾਂ ਨੇ ਵੀ ਪਾਤਸ਼ਾਹ ਜੀ ਦੀ ਇਸ ਸਿੱਖੀ ਦਾ ਪ੍ਰਚਾਰ, ਗੁਰੂ ਨਾਨਕ ਦੀ ਸਿੱਖੀ ਦੀਆਂ ਉਪਦੇਸ਼ ਸੁਣ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਉਹ ਸਿੱਖ ਬਣ ਗਏ। ਪਰ ਉਸ ਵੇਲੇ ਅਰੇ ਜਹਾਂਗੀਰ ਗੱਦੀ ਤੇ ਨਹੀਂ ਬੈਠਾ, ਪਰ ਇਹ ਇਹਦੇ ਮਨ ਦੇ ਵਿੱਚ ਵੀ ਬੜਾ ਦੋਖੀ ਹੈ ਵੀ ਇਹ ਗੁਰੂ ਦਾ ਪ੍ਰਚਾਰ ਜਿਹੜਾ ਹੈ, ਸਿੱਖੀ ਜਿਹੜੀ ਵੱਧਦੀ ਜਾ ਰਹੀ ਹੈ, ਇਹ ਇਹਨੇ ਆਪਣੀ ਡਾਇਰੀ ਦੇ ਵਿੱਚ ਲਿਖਿਆ ਹੈ, ਜਿਹੜੀ ਤਿੰਨ ਚਾਰ ਤੋਂ ਪੀੜ੍ਹੀ ਚੱਲਦੀ ਆਉਂਦੀ ਹੈ ਅਰਜਨ ਦੇਵ ਦੇ ਨਾਮ, ਜਿਹੜੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਸਮਾਂ ਆਉਣ ਤੇ ਮੈਂ ਇਹ ਝੂਠ ਦੀ ਦੁਕਾਨ ਬੰਦ ਕਰ ਦੇਵਾਂਗਾ। ਸਾਧ ਸੰਗਤ, ਅਕਬਰ ਬਾਦਸ਼ਾਹ ਨਹੀਂ ਸੀ ਚਾਹੁੰਦਾ ਕਿ ਇਸ ਜਹਾਂਗੀਰ ਨੂੰ ਤਖਤ ਦਿੱਤਾ ਜਾਵੇ, ਕਿਉਂਕਿ ਇਹ ਬੜਾ ਸ਼ਰਾਬੀ ਕਬਾਬੀ ਬੰਦਾ ਸੀ। ਅਕਬਰ ਬਾਦਸ਼ਾਹ ਦੇ ਕੋਲ ਵੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ, ਗੁਰਬਾਣੀ ਰਚੀ, ਤੇ ਸਾਧ ਸੰਗਤ ਉਸ ਵੇਲੇ ਜਿਹੜੇ ਦੋਖੀ ਸਨ, ਇਹਨਾਂ ਨੇ ਸਾਰੀਆਂ ਰਿਪੋਰਟਾਂ ਜਾ ਕੇ ਗੁਰੂ ਪਾਤਸ਼ਾਹ ਮਹਾਰਾਜ ਨੂੰ ਦਿੱਤੀਆਂ ਸਨ। ਸਭ ਤੋਂ ਵੱਡੇ ਦੋਸ਼ੀ ਜਿਨ੍ਹਾਂ ਦੇ ਵਿਰੋਧ ਘਰ ਦੇ ਵਿੱਚੋਂ ਚੱਲਦੀ ਹੈ, ਪਹਿਲਾ ਹੈ ਪ੍ਰਿਥੀ ਚੰਦ, ਜਿਹਨੇ ਗੁਰਤਾ ਗੱਦੀ ਹਾਸਲ ਕਰਨ ਵਾਸਤੇ ਬੜਾ ਜ਼ੋਰ ਆਪਣਾ ਲਾਇਆ ਹੈ, ਸਰਕਾਰੀ ਦਰਬਾਰੇ ਇਹਨੇ ਬੜਾ ਜ਼ੋਰ ਲਾਇਆ, ਪਰ ਇਹਦੀ ਗੱਲ ਨਾ ਚੱਲੀ। ਉਸ ਤੋਂ ਬਾਅਦ ਵਿੱਚ ਮਿਹਰ ਚੰਦ ਇਹਨਾਂ ਦਾ ਪੁੱਤਰ, ਉਹ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਬੜਾ ਬੇਫਾਲੂ ਸੀ। ਉਸ ਤੋਂ ਬਾਅਦ ਜੋ ਭਗਤ ਕਾਹਨਾ ਸੱਜੂ ਇਹ ਜਿਹੜੇ ਸਨ, ਇਹ ਵੀ ਕਹਿੰਦੇ ਸਾਡੀ ਮਹਾਰਾਜ ਜਦੋਂ ਗੁਰੂ ਗ੍ਰੰਥ ਸਾਹਿਬ ਰਚਨਾ ਕੀਤੀ ਵੀ ਸਾਡੀ ਵੀ ਬਾਣੀ ਜਿਹੜੀ ਹੈ ਉਹ ਦਰਜ ਕਰੋ। ਪਾਤਸ਼ਾਹ ਜਾਣਦੇ ਸਨ ਜਿਹੜੇ ਆਪਣੇ ਆਪ ਨੂੰ ਭਗਤ ਸਦਾਉਂਦੇ ਨੇ, ਇਹਨਾਂ ਦਾ ਵੀ ਪਾਤਸ਼ਾਹ ਮਹਾਰਾਜ ਜੀ ਨੇ ਇਨਕਾਰ ਕੀਤਾ ਕਿ ਤੁਹਾਡੀ ਬਾਣੀ ਦੇ ਵਿੱਚ ਹੰਕਾਰ ਹੈ। ਇਹ ਜਿਹੜਾ ਕਾਹਨਾ ਸੀ ਸਾਧ ਸੰਗਤ, ਇਹ ਵੀ ਬੜਾ ਵਿਰੋਧ ਵਿਰੋਧਤਾ ਕਰਦਾ ਸੀ ਗੁਰੂ ਪਾਤਸ਼ਾਹ ਮਹਾਰਾਜ ਦੇ ਨਾਲ। ਸੱਜੂ ਵੀ ਬੜੀ ਵਿਰੋਧਤਾ ਕਰਦਾ ਸੀ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਲ। ਫਿਰ ਸ਼ੇਖ ਸਰਹੰਦੀ ਵੀ ਬੜਾ ਵਿਰੋਧਤਾ ਕਰਦਾ ਸੀ ਮਹਾਰਾਜ ਜੀ ਦੇ ਨਾਲ। ਇਹਨਾਂ ਨੂੰ ਇਹ ਮੌਕਾ ਮਿਲ ਗਿਆ ਜਦੋਂ ਜਹਾਂਗੀਰ, ਜਦੋਂ ਅਕਬਰ ਬਾਦਸ਼ਾਹ ਅਕਾਲ ਚਲਾਣਾ ਕਰ ਗਿਆ ਆਗਰੇ ਦੇ ਵਿੱਚ, ਉਸ ਵੇਲੇ ਜਹਾਂਗੀਰ ਨੇ ਇਹਨਾਂ ਦਰਬਾਰੀਆਂ ਦੇ ਨਾਲ ਮਿਲ ਕੇ ਇਹ ਤਖਤ ਜਿਹੜਾ ਹਾਸਲ ਕਰ ਲਿਆ, ਜਿਹਨੂੰ ਬੜੇ ਲੰਮੇ ਸਮੇਂ ਤੋਂ ਚਾਹੁੰਦਾ ਸੀ ਕਿ ਇਹ ਅਕਬਰ ਬਾਦਸ਼ਾਹ ਮੇਰਾ ਪਿਤਾ ਮਰੇ ਤੇ ਮੈਂ ਇਹ ਹਾਸਲ ਕਰਾਂ। ਇੱਧਰ ਇਹਦਾ ਪੁੱਤਰ ਖੁਸਰੋ ਜਿਹੜਾ ਏ, ਇਹਨੂੰ ਇਹਨੇ ਆਗਰੇ ਦੇ ਵਿੱਚ ਕੁਝ ਲੱਖ ਰੁਪਈਆ ਦਿੱਤਾ ਏ ਕਿ ਇਸ ਆਗਰੇ ਦੀ ਇਮਾਰਤ ਨੂੰ ਸਜਾ ਲੈ। ਸਾਧ ਸੰਗਤ, ਉਹਨੇ ਸੋਚਿਆ ਮੈਂ ਪੰਜਾਬ ਦੇ ਵੱਲ ਜਾਣਾ ਹਾਂ ਆਪਣੇ ਹਮਦਰਦੀ ਲੈ ਕੇ, ਤੇ ਇਸ ਕਰਕੇ ਮੈਂ ਤਖਤ ਨੂੰ ਜਿਹੜਾ ਹਾਜ਼ਰ ਕਰ ਲਵਾਂ। ਸਾਧ ਸੰਗਤ, ਜਦੋਂ ਜਹਾਂਗੀਰ ਬੈਠਾ ਤਖਤ ਦੇ ਉੱਤੇ, ਇੱਧਰ ਉਹਦਾ ਪੁੱਤਰ ਖੁਸਰੋ ਜਿਹੜਾ ਏ ਇਹਨੇ ਬਗਾਵਤ ਪੈਦਾ ਕਰ ਦਿੱਤੀ। ਇੱਧਰ ਜਹਾਂਗੀਰ ਨੇ ਸ਼ੇਖ ਬੁਖਾਰੀ ਜਰਨੈਲ ਨੂੰ ਭੇਜਿਆ, ਤੂੰ ਚੱਲ ਜਾ ਕੇ ਉਹਦੀਆਂ ਫੌਜਾਂ ਦੇ ਨਾਲ ਉਹਨੂੰ ਘੇਰ ਤੇ ਅਸੀਂ ਵੀ ਪਿੱਛੇ ਆ ਰਹੇ ਹਾਂ। ਸਾਧ ਸੰਗਤ, ਤੋਂ ਲਾਹੌਰ ਪਹੁੰਚਾ, ਉਹਨੇ ਅੱਠ ਨੌ ਦਿਨ ਲਾਹੌਰ ਨੂੰ ਘੇਰਾ ਪਾਇਆ, ਪਰ ਉਸ ਵੇਲੇ ਸ਼ੇਖ ਜਰਨੈਲ ਸ਼ੇਖ ਬੁਖਾਰੀ ਦੇ ਜਦੋਂ ਇਹ ਫੌਜਾਂ ਆ ਗਈਆਂ ਤੇ ਉਹਦੀਆਂ ਖੁਸਰੋ ਦੀਆਂ ਜਿਹੜੀਆਂ ਫੌਜਾਂ ਸਨ, ਜਿਹੜੇ ਉਹਦੇ ਜਰਨੈਲ ਸਨ ਲੜਾਕੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੰਨੇ ਚਿਰ ਨੂੰ ਜਹਾਂਗੀਰ ਬਾਦਸ਼ਾਹ ਵੀ ਆ ਗਿਆ। ਉਹਨੇ ਇਹਨਾਂ ਨੂੰ ਬੜੇ ਤਸੀਹੇ ਦਿੱਤੇ, ਇਹਨਾਂ ਦੇ ਸਿਰ ਕਤਲ ਕਰਕੇ ਸ਼ਹਿਰ ਦੇ ਦਰਵਾਜ਼ਿਆਂ ਦੇ ਟੰਗ ਦਿੱਤੇ ਨੇ। ਆਪਣੇ ਪੁੱਤਰ ਨੂੰ ਵੀ ਉਹਨੇ ਬਹੁਤ ਵੱਡੀਆਂ ਸਜ਼ਾਵਾਂ ਦਿੱਤੀਆਂ ਨੇ। ਇੱਧਰ ਹੁਣ ਜਦੋਂ ਤਖਤ ਹਾਜ਼ਰ ਹੋ ਗਿਆ, ਇਹ ਸਾਰੇ ਜਿਹੜੇ ਗੁਰੂ ਘਰ ਦੇ ਦੋਖੀ ਸਨ, ਇਹਨਾਂ ਨੇ ਆਪੋ ਆਪਣੀਆਂ ਚਿੱਠੀਆਂ ਜਾ ਕੇ ਜਹਾਂਗੀਰ ਨੂੰ ਦਿੱਤੀਆਂ ਨੇ। ਸਾਧ ਸੰਗਤ, ਜਿਸ ਦੇ ਵਿੱਚ ਆ ਸ਼ੇਖ ਪੱਟਾ, ਜਿਹਨੂੰ ਅੱਜ ਵੀ ਕੁਝ ਸੰਗਤਾਂ ਜਿਹੜੀਆਂ ਨੇ ਸੁਖਨਾ ਸੁੱਖ ਕੇ ਉਹਨਾਂ ਦੇ ਕੋਲ ਖੀਰ ਲੈ ਕੇ ਜਾਂਦੀਆਂ ਨੇ, ਇਹ ਵੀ ਬਹੁਤ ਵੱਡਾ ਦੋਖੀ ਹੈ ਗੁਰੂ ਘਰ ਦਾ। ਸਾਧ ਸੰਗਤ, ਇਹਨਾਂ ਸਾਰਿਆਂ ਨੇ ਮਿਲ ਕੇ ਆਪੋ ਆਪਣੇ ਚਿੱਠੀਆਂ ਜਿਹੜੀਆਂ ਨੇ ਉਹ ਜਹਾਂਗੀਰ ਦੇ ਕੋਲ ਸ਼ਿਕਾਇਤ ਵਜੋਂ ਭੇਜੀਆਂ ਨੇ। ਚੰਦੂ ਨੇ ਵੀ ਆਪਣੀ ਚਿੱਠੀ ਲਾਈ ਹੈ ਕਿ ਮੇਰੀ ਲੜਕੀ ਦਾ ਰਿਸ਼ਤਾ ਜਿਹੜਾ ਇਹ ਮਨਜ਼ੂਰ ਨਹੀਂ ਕੀਤਾ। ਹੁਣ ਜਹਾਂਗੀਰ ਅੱਗੇ ਚਾਹੁੰਦਾ ਸੀ ਕਿ ਮੈਂ ਇਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਮਜ਼ਹਬੀ ਸਿੱਖੀ ਨੂੰ ਮੈਂ ਮੇਰਾ ਸਮਾਂ ਬਣੇ ਕਿ ਮੈਂ ਇਹ ਦੁਕਾਨ ਬੰਦ ਕਰ ਦੇਵਾਂ। ਆਓ ਇਹਨੂੰ ਮੌਕਾ ਮਿਲ ਗਿਆ ਆਪਣੇ ਦਰਬਾਰੀਆਂ ਦੇ ਨਾਲ ਚੱਲ ਕੇ ਹੁਣ ਇਹਨੇ ਵਾਰੰਟ ਜਾਰੀ ਕੀਤੇ ਨੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ। ਪਾਤਸ਼ਾਹ ਮਹਾਰਾਜ ਤੇ ਆਪ ਹੀ ਜ਼ੁਲਮ ਦੇ ਖਿਲਾਫ ਸ਼ਹਾਦਤ ਦੇਣ ਵਾਸਤੇ ਤਿਆਰ ਸਨ। ਸਾਧ ਸੰਗਤ, ਆਓ ਗੁਰੂ ਪਾਤਸ਼ਾਹ ਮਹਾਰਾਜ ਜੀ ਲਾਹੌਰ ਪਹੁੰਚੇ ਨੇ। ਜਿਸ ਵੇਲੇ ਇਸ ਜਹਾਂਗੀਰ ਦੇ ਦਰਬਾਰ ਵਿੱਚ ਪਾਤਸ਼ਾਹ ਮਹਾਰਾਜ ਪਹੁੰਚੇ, ਬੜੇ ਸਤਿਕਾਰ ਦੇ ਨਾਲ ਕਚਹਿਰੀ ਦੇ ਵਿੱਚ ਪਹੁੰਚੇ, ਬੜੇ ਸਤਿਕਾਰ ਦੇ ਨਾਲ ਇਹਨੇ ਚੌਂਕੀ ਤੇ ਬਿਠਾ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਨਮਸਕਾਰ ਕਰਕੇ ਇਹਨਾਂ ਆਖਿਆ, ਮਹਾਰਾਜ ਪਤਾ ਲੱਗਾ ਏ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ ਹੈ, ਉਸ ਦੇ ਵਿੱਚ ਇਸਲਾਮ ਦੀ ਬੜੀ ਨਿੰਦਾ ਕੀਤੀ ਹੈ। ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਉਹਦੇ ਵਿੱਚ ਕੋਈ ਨਿੰਦਾ ਨਹੀਂ, ਕਿਉਂਕਿ ਪਾਤਸ਼ਾਹ ਮਹਾਰਾਜ ਤੋਂ ਇਸ ਤੋਂ ਪਹਿਲਾਂ ਵੀ ਅਕਬਰ ਬਾਦਸ਼ਾਹ ਨੇ ਆ ਕੇ ਸ਼ਿਕਾਇਤਾਂ ਗਈਆਂ ਸਨ, ਉਹਨੇ ਵੀ ਆ ਕੇ ਗੁਰਬਾਣੀ ਪਾਤਸ਼ਾਹ ਮਹਾਰਾਜ ਦੀ ਸਰਵਣ ਕੀਤੀ। ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਸਾਰੇ ਧਰਮਾਂ ਦੀ ਸਾਂਝੀ ਗੁਰਬਾਣੀ ਹੈ। ਮੁਸਲਮਾਨ ਨੂੰ ਵੀ ਸਤਿਕਾਰ ਮਿਲਿਆ ਹੈ, ਸਾਧ ਸੰਗਤ ਹਿੰਦੂ ਨੂੰ ਵੀ ਮਿਲਿਆ ਹੈ। ਪਰ ਇਹਨੇ ਆਖਿਆ, ਮਹਾਰਾਜ ਜੇ ਮੇਰੀ ਗੱਲ ਮੰਨੋ, ਇੱਕ ਮੁਹੰਮਦ ਸਾਹਿਬ ਜੀ ਦੀ ਕੁਝ ਬਾਣੀ ਵਿੱਚ ਦਰਜ ਕਰ ਦਿਓ। ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਜਹਾਂਗੀਰ ਇਹ ਸਾਡੀ ਬਾਣੀ ਨਹੀਂ, ਇਹ ਬਾਣੀ ਹੈ ਅਕਾਲ ਪੁਰਖ ਦੀ। ਇਹਦੇ ਵਿੱਚ ਆਪਾਂ ਨਾ ਇੱਕ ਅੱਖਰ ਕੋਈ ਪਾ ਸਕਦੇ ਹਾਂ, ਨਾ ਇਹਦੇ ਵਿੱਚੋਂ ਅੱਖਰ ਅਸੀਂ ਕੋਈ ਕੱਢ ਸਕਦੇ ਹਾਂ। ਆਖਿਆ, ਮਹਾਰਾਜ ਮੇਰੇ ਪੁੱਤਰ ਨੇ ਬਗਾਵਤ ਕੀਤੀ, ਤੁਸੀਂ ਉਹਨਾਂ ਨੂੰ ਤਿਲਕ ਲਾਇਆ ਹੈ, ਇਸ ਖਜ਼ਾਨੇ ਵਿੱਚ ਤੁਹਾਨੂੰ ਮੈਂ ਦੋ ਲੱਖ ਰੁਪਈਆ ਜੁਰਮਾਨਾ ਕਰਦਾ ਹਾਂ। ਇਸ ਤਰ੍ਹਾਂ ਕਰਕੇ ਹੁਣ ਸਾਧ ਸੰਗਤ ਜਹਾਂਗੀਰ ਬਾਦਸ਼ਾਹ ਚਾਹੁੰਦਾ ਹੈ ਗੁਰੂ ਪਾਤਸ਼ਾਹ ਜੀ ਨੂੰ ਸਜ਼ਾ ਪਰ ਉਸ ਵੇਲੇ ਆਪ ਇਹ ਦੋਖੀ ਨਹੀਂ ਵੇਖਣਾ ਚਾਹੁੰਦਾ। ਇੱਧਰ ਚੰਦੂ ਦਰਬਾਰੀ ਨੂੰ ਸੱਦਿਆ ਗਿਆ, ਕਿਉਂਕਿ ਚੰਦੂ ਦੀ ਵੀ ਸ਼ਿਕਾਇਤ ਸੀ। ਚੰਦੂ ਨੂੰ ਫਿਰ ਇਹ ਮੌਕਾ ਮਿਲ ਜਾਂਦਾ ਹੈ। ਉਸ ਵੇਲੇ ਚੰਦੂ ਆਪਣੇ ਬਾਦਸ਼ਾਹ ਮਹਾਰਾਜ ਜੀ ਨੂੰ ਆਪਣੇ ਕੋਲ ਆਪਣੇ ਘਰ ਲੈ ਜਾਂਦਾ ਹੈ। ਕਹਿਣ ਲੱਗਾ, ਬਾਦਸ਼ਾਹ ਠੀਕ ਹੈ, ਇਹ ਮੇਰੇ ਕੁੜਮ ਹਨ ਤੇ ਮੈਂ ਇਹਨਾਂ ਦੀ ਸੇਵਾ ਕਰਨੀ ਚਾਹੁੰਦਾ ਹਾਂ। ਸਾਧ ਸੰਗਤ ਮਨ ਵਿੱਚ ਈਰਖਾ ਸੀ, ਕਿਉਂਕਿ ਗੁਰੂ ਪਾਤਸ਼ਾਹ ਮਹਾਰਾਜ ਜਦੋਂ ਹਰਗੋਬਿੰਦ ਪਾਤਸ਼ਾਹ ਜੀ ਦਾ ਰਿਸ਼ਤਾ ਹੋਇਆ ਸੀ, ਜਦੋਂ ਉਹ ਕਰਕੇ ਗਏ ਰਿਸ਼ਤਾ, ਇਹਨੇ ਆਖਿਆ ਤੁਸੀਂ ਚੁਬਾਰੇ ਦੀ ਇੱਟ ਗਾਰੇ ਦੀ ਬੋਰੀ ਨੂੰ ਲਾ ਆਏ ਜੇ। ਇਸ ਕਰਕੇ ਇਸ ਗੱਲ ਦਾ ਸੰਗਤਾਂ ਨੂੰ ਪਤਾ ਲੱਗਾ, ਮਹਾਰਾਜ ਦੇ ਕੋਲ ਇਹ ਗੱਲ ਪਹੁੰਚੀ, ਹੰਕਾਰੀ ਦਾ ਰਿਸ਼ਤਾ ਇਸ ਕਰਕੇ ਮਹਾਰਾਜ ਨੇ ਨਹੀਂ ਸੀ ਲਿਆ। ਇਸ ਈਰਖਾ ਦੇ ਵਿੱਚ, ਇਸ ਭਾਂਬੜ ਦੇ ਵਿੱਚ ਆਪਣਾ ਗੁੱਸਾ ਕੱਢਣਾ ਚਾਹੁੰਦਾ ਹੈ। ਆਓ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਪੰਜ ਸਿੱਖ ਸਨ, ਇਹ ਲੈ ਗਿਆ ਆਪਣੀ ਹਵੇਲੀ ਦੇ ਵਿੱਚ। ਇਹਨੇ ਹੁਣ ਪਾਤਸ਼ਾਹ ਮਹਾਰਾਜ ਦੇ ਇੱਕ ਸਵਾਲ ਕੀਤੇ ਨੇ, ਮਹਾਰਾਜ ਦੇਖੋ ਮੇਰੀ ਸਰਕਾਰੀ ਦਰਬਾਰੀ ਚੱਲਦੀ ਹੈ, ਤੁਸੀਂ ਮੇਰੀ ਲੜਕੀ ਦਾ ਰਿਸ਼ਤਾ ਪ੍ਰਵਾਨ ਨਹੀਂ ਕੀਤਾ, ਜੇ ਅਜੇ ਵੀ ਤੁਸੀਂ ਪ੍ਰਵਾਨ ਕਰ ਲਓ, ਨਹੀਂ ਤੇ ਜੋ ਬੜੇ ਸਖਤ ਕਾਰਵਾਈ ਤੁਹਾਡੇ ਤੇ ਹੋ ਜਾਏਗੀ। ਬਾਦਸ਼ਾਹ ਮਹਾਰਾਜ ਕਹਿਣ ਲੱਗੇ, ਵੇਖ ਲੜਕੀ ਦਾ ਰਿਸ਼ਤਾ ਜਿਹੜਾ ਹੈ ਉਹ ਸਾਨੂੰ ਪ੍ਰਵਾਨ ਨਹੀਂ, ਉਹ ਸਾਡੀਆਂ ਸੰਗਤਾਂ ਨੇ ਇਨਕਾਰ ਕਰ ਦਿੱਤਾ ਹੈ ਕਿ ਤੇਰਾ ਰਿਸ਼ਤਾ ਪ੍ਰਵਾਨ ਨਹੀਂ ਹੋਏਗਾ। ਆਖਿਆ ਫਿਰ ਜੋ ਬਾਦਸ਼ਾਹ ਦਾ ਹੁਕਮ ਹੈ ਆਪਣੀ ਬਾਣੀ ਦੇ ਵਿੱਚ ਮੁਹੰਮਦ ਸਾਹਿਬ ਇਹ ਕੋਈ ਸ਼ਬਦ ਲਿਖ ਦਿਓ। ਬਾਦਸ਼ਾਹ ਮਹਾਰਾਜ ਕਹਿਣ ਲੱਗੇ, ਚੰਦੂ ਇਹ ਗੱਲ ਕਦੀ ਨਹੀਂ ਹੋ ਸਕਦੀ, ਇਹਦੇ ਵਿੱਚ ਨਾ ਅਸੀਂ ਕੋਈ ਪਾ ਸਕਦੇ ਨਾ ਕੱਢ ਸਕਦੇ, ਇਹ ਬਾਦਸ਼ਾਹ ਦੇ ਨਾਲ ਗੱਲਾਂ ਹੋ ਚੁੱਕੀਆਂ ਨੇ। ਫਿਰ ਕ੍ਰੋਧ ਵਿੱਚ ਆਇਆ ਹੋਇਆ ਚੰਦੂ ਇਹਨੇ ਇੱਕ ਭੱਠੀ ਪਟਵਾ ਕੇ ਰੱਖ ਕੇ ਦੇਗ ਪਾ ਕੇ ਉੱਤੇ ਉਬਲਦਾ ਪਾਣੀ, ਬਾਲੇ ਖਾਰੇ ਪਾਣੀ ਮੱਥੇ ਤੇ ਪਾ ਕੇ ਧੂੜੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਆਪਣੀ ਲੜਕੀ ਦੇ ਰਿਸ਼ਤਾ ਬਣਾਉਣ ਵਾਸਤੇ ਸਬਰ ਕਰ ਰਿਹਾ ਤੇ ਪਾਤਸ਼ਾਹ ਮਹਾਰਾਜ ਇਹਦੇ ਅੱਗੇ ਸਬਰ ਕਿਵੇਂ ਕਰ ਰਹੇ ਨੇ। ਆਓ ਗੁਰਦੇਵ ਪਾਤਸ਼ਾਹ ਮਹਾਰਾਜ ਨੂੰ ਜਿਵੇਂ ਉਬਲਦੀ ਦੇਗ ਦੇ ਵਿੱਚ ਸਤਿਗੁਰੂ ਮਹਾਰਾਜ ਉਸ ਵਾਹਿਗੁਰੂ ਦਾ ਭਾਣਾ ਮੰਨ ਕੇ ਬੈਠੇ ਨੇ, ਉਸ ਦਾ ਵੇਰਵਾ ਇਹ ਬੇਨਤੀ।
ਦੇਗ ਤਪਾ ਕੇ ਜਲਦੀ ਚੰਦੋ ਫਿਰ ਬੋਲਿਆ ਜਲਦੀ, ਹੇਠਾਂ ਸੀ ਅਗਨੀ ਬਲਦੀ, ਨੈਣਾ ਝੁੰਡ ਬਿਨ ਛਕਿਆ ਲੋਦੀ, ਸਤਿਗੁਰ ਨੂੰ ਲਾ ਲਿਆ ਤਾਲ ਦੀ।
ਤੂੰ ਜਾਂਦੀ ਦੇਗ ਵਿੱਚ ਬਹਿਣਾ, ਕੇਸਾ ਕਾ ਮਾਰਾ ਲੈਣਾ, ਸਿਰ ਤੇ ਲੱਗ ਜਗ ਤੇ ਰਹਿਣਾ, ਜਾਂ ਬੇੜਾ ਮੇਰਾ ਮੰਨ ਲਓ, ਜਾਂ ਕੂਚ ਬਿਸਤਰਾ ਬੰਨ ਲਓ।
ਦੇਗ ਤਪਾ ਕੇ ਜਲਦੀ ਚੰਦੋ ਫਿਰ ਬੋਲਿਆ ਜਲਦੀ, ਹੇਠਾਂ ਸੀ ਅਗਨੀ ਬਲਦੀ, ਨੈਣਾ ਛਗਿਆੜੇ ਸਤਿਗੁਰ ਲੜਿਆ ਤਾਰੇ।
ਜਲਦੀ ਦੇਗ ਵਿੱਚ ਬਹਿਣਾ, ਤੂੰ ਜਲਦੀ ਦੇਗ ਵਿੱਚ ਬਹਿਣਾ, ਕੇਸਾ ਮਾਰਾ ਪੈਣਾ, ਸਿਰ ਦੇ ਲੱਗ ਜਗ ਤੇ ਰਹਿਣਾ, ਜਾਂ ਡੋਲਾ ਮੇਰਾ ਮੰਨ ਲਓ, ਜਾਂ ਕੂਚ ਬਿਸਤਰਾ ਬੰਨ ਲਓ।
ਅੱਗ ਲੱਗਦੀ ਮੇਰੇ ਜੀ ਮੈਂ ਦੁੱਖ ਸੁਣਾਵਾਂ ਕਿਵੇਂ, ਕੋਈ ਨਾ ਲੈ ਸਕਾਈ ਮੈਂ, ਕੌਣ ਜਾਣੇ ਕੀ ਪਰਾਈ ਮੈਂ।
ਮੈਂ ਜਿਉਂਦਾ ਮਰਿਆ ਫਿਰਦਾ, ਮੈਂ ਜਿਉਂਦਾ ਮਰਿਆ ਫਿਰਦਾ, ਮੈਂ ਫਿਰਦਾ ਭਾਲਦਾ ਚਿਰਦਾ, ਚਿਰਦਾ ਹੀ ਮੱਚਦਾ ਹਿਰਦਾ, ਮੈਂ ਹਿਰਦਾ ਮੱਚਦਾ ਠਾਰ ਲਵਾਂ, ਜਾਂ ਤੈਨੂੰ ਇੱਥੇ ਮਾਰ ਲਵਾਂ।
ਆਖ ਦੇ ਦਰਾ ਲਗਾ ਕੇ ਬਹਿੰਦਾ, ਕੁੱਕਰ ਸੀ ਮੈਨੂੰ ਕਹਿੰਦਾ, ਹੁਣ ਦਾਣੇ ਬਿਨਾਂ ਨਹੀਂ ਰਹਿੰਦਾ, ਰਹਿੰਦਾ ਨਾ ਐਵੇਂ ਫੁੱਕਰਦਾ, ਮੋਹ ਪੈ ਗਿਆ ਹਲਕੇ ਜੱਕਰ ਦਾ।
ਜਦ ਮੋੜੀ ਕਿਹਾ ਮੈਂ ਤੈਨੂੰ, ਜਦ ਮੋੜੀ ਕਿਹਾ ਮੈਂ ਤੈਨੂੰ, ਤੂੰ ਗੱਲਾਂ ਲਿਖੀਆਂ ਮੈਨੂੰ, ਤੂੰ ਮੰਨਿਆ ਰਵਾ ਨਾ ਪੈ ਨੂੰ, ਤੂੰ ਮੋੜੀ ਰਹਿ ਗਈ ਉਹ ਗਾਰੇ ਦੀ, ਹੁਣ ਕਰ ਲਾ ਰੀਸ ਚਬਾਰੇ ਦੀ।
ਡੇਰਿਆਂ ਦੀ ਖਾ ਕੇ ਪੂਜਾ ਬਈ, ਡੇਰਿਆਂ ਦੀ, ਡੇਰਿਆਂ ਦੀ ਖਾ ਕੇ ਪੂਜਾ, ਮਾੜੀ ਦੀ ਅਕਲ ਪਸੂਜਾ, ਪੁੱਤ ਤੇਰਾ ਲਾਡਲਾ ਕੂਜਾ, ਮੈਂ ਸੁਣਾਈ ਪਰਦੇਸ ਉੱਤੇ ਤੇ ਕਰਾਮਾਤ ਸਰਦੇਸ ਉੱਤੇ।
ਤੇਰਾ ਗਿੱਦੜ ਜੋ ਬੰਕਾ, ਹੁਣ ਤੇਰਾ ਗਿੱਦੜ ਜੋ ਬੰਕਾ ਜੀ ਬੰਕਾ, ਹੁਣ ਤੇਰਾ ਗਿੱਦੜ ਜੋ ਬੰਕਾ, ਤੂੰ ਆਪ ਸ਼ੇਰ ਦਾ ਸ਼ੰਕਾ, ਵੀ ਮੇਰੀ ਜਿੱਥੋਂ ਦਾ ਮਣਕਾ, ਮੈਂ ਉਸੇ ਲੜੀ ਪਰੋ ਦੂੰਗਾ, ਪਹਿਲਾਂ ਹੱਥ ਤੇਰੇ ਧੋ ਦੂੰਗਾ।
ਆ ਸਿੱਖਾਂ ਦੀ ਚਿੱਠੀ ਪੜ੍ਹ ਕੇ, ਸਿੱਖਾਂ ਦੀ ਚਿੱਠੀ ਪੜ੍ਹ ਕੇ ਤੂੰ ਬੈਠ ਗਿਆ ਸੇ ਅੜ ਕੇ, ਹੁਣ ਤੈਨੂੰ ਛਡਾਵਣ ਲੜ ਕੇ, ਫਿਰ ਆਪ ਬਣ ਕੇ ਕਿਧਰੇ ਨੇ ਤੇ ਤੈਨੂੰ ਫਸਾ ਕੇ ਸਿੱਧਰੇ ਨੇ।
ਖਾਂਦੀਆਂ ਦੇ ਗਿਆ ਬਾਲੇ, ਖਾਂਦੀਆਂ ਦੇ ਗਿਆ ਬਾਲੇ, ਹੁਣ ਬਹਿ ਜਾ ਉੱਠ ਵਿਚਾਲੇ, ਕਰਦਾ ਗੋਇਆਲੇ ਟਾਲੇ, ਜਿੰਨਾ ਚਿਰ ਲਵੇ ਸੰਗਾਈ ਨਾ, ਉਹਨਾਂ ਚਿਰ।